ਲੈ ਵੀਰ, ਅੱਜ ਆਪਾਂ ਆਏ ਆ ਵੀਰਪਾਲ ਮਿਸਤਰੀ ਬਰੇਟਿਆਂ ਵਾਲੇ ਕੋਲ, ਠੀਕ ਹੈ। ਆਪਾਂ ਗੱਲ ਕਰਦੇ ਆ ਬਾਈ ਨਾਲ ਤੇ ਕੀ ਕੀ ਚੀਜ਼ ਤਿਆਰ ਕਰਦੇ ਨੇ, ਕਿਹੜੇ ਕਿਹੜੇ ਇਹਨਾਂ ਕੋਲ ਖੇਤੀ ਦੇ ਸੰਦ ਬਣਦੇ ਨੇ ਤੇ ਕਿਹੜੇ ਕਿਹੜੇ ਤਿਆਰ ਕਰਦੇ ਨੇ, ਠੀਕ ਹੈ। ਆਜੋ ਕਰਦੇ ਆ ਗੱਲ ਵੀਰਪਾਲ ਮਿਸਤਰੀ ਨਾਲ। ਲੈ ਆਜੋ ਕਰਦੇ ਆ ਗੱਲ ਆਪਾਂ ਵੀਰਪਾਲ ਮਿਸਤਰੀ ਨਾਲ। ਆਹ ਆਪਣਾ ਭਰਾ ਹੈ ਉਹ, ਠੀਕ ਹੈ, ਤੇ ਥੋੜਾ ਜਿਹਾ ਬਿਜੀ ਨੇ। ਹਾਂਜੀ ਬਾਈ ਜੀ, ਕੀ ਕੀ ਸੰਦ ਤਿਆਰ ਹੁੰਦੇ ਆਪਣੇ ਕੋਲ, ਦੱਸਿਓ ਮਾੜਾ ਜਿਹਾ ਦਰਸ਼ਕਾਂ ਨੂੰ।
ਆਪਾਂ ਬਾਈ ਜੀ ਖੇਤੀਬਾੜੀ ਵਾਲੇ ਨਾ ਸਾਰੇ ਸੰਦ ਬਣਾਉਂਦੇ ਆ, ਬਹੁਤ ਹੀ ਵਧੀਆ ਬਾਈ।
ਠੀਕ ਹੈ।
ਕੁਹਾੜੀ, ਕੰਗਣੀ ਜੀ।
ਠੀਕ ਹੈ।
ਫੌੜੇ, ਜਿੰਦਰੇ ਬਾਈ, ਬਹੁਤ ਹੀ ਵਧੀਆ ਸੰਦ ਬਣਾਉਂਦੇ ਆ ਬਾਈ, ਘੈਂਟ।
ਠੀਕ ਹੈ।
ਘੈਂਟ, ਬਸ ਉਹਦੀ ਕਿਰਪਾ ਬਾਈ, ਤਾਂ ਘੈਂਟ ਬਣ ਜਾਂਦੇ ਆ ਬਾਈ। ਹੈ, ਉਹਦੀ ਰਹਿਮਤ ਆ ਬਸ ਪਰਮਾਤਮਾ ਦੀ।
ਠੀਕ ਹੈ ਜੀ।
ਹਾਂਜੀ।
ਤੇ ਜਿੰਦਰੇ ਹੋ ਗਏ, ਕਹੀਆਂ, ਦਾਤੀਆਂ, ਜੋ ਵੀ ਮਤਲਬ ਖੇਤੀ ਦਾ ਸੰਦ ਸੰਦੇੜਾ ਸਾਰਾ ਤੁਹਾਡੇ ਕੋਲ ਤਕਰੀਬਨ ਅਵੇਲੇਬਲ ਹੈ।
ਹਾਂਜੀ ਵੀਰੇ।
ਸਾਰੀ ਚੀਜ਼ਾਂ ਜੋ ਵੀ ਹੁੰਦੀ ਹੈ ਖੇਤੀ 'ਚ ਵਰਤੋਂ 'ਚ, ਹਨਾ?
ਹਾਂਜੀ।
ਕਹੀ ਲੈ ਕੇ, ਦਾਤੀ ਤੋਂ ਲੈ ਕੇ ਕਹੀ, ਹਾਲਾ, ਜੋ ਵੀ ਚੀਜ਼ ਹੈ ਸਾਰੀ ਤੁਹਾਡੇ ਕੋਲ ਪ੍ਰੋਵਾਈਡ ਕਰਾਉਂਦੇ ਹੋ ਤੁਸੀਂ, ਠੀਕ ਹੈ?
ਹਾਂਜੀ।
ਇਹ ਚੀਜ਼ਾਂ ਜਿਹੜੀਆਂ ਤੁਸੀਂ ਆਪ ਤਿਆਰ ਕਰਦੇ ਹੋ ਫਿਰ ਸਾਰੀ?
ਹਾਂਜੀ ਬਾਈ ਜੀ, ਆਪਾਂ ਆਪ ਤਿਆਰ।
ਠੀਕ ਹੈ, ਦੇਖ ਸਕਦੇ ਹੋ ਦਰਸ਼ਕੋ, ਇਹ ਸਾਰੀਆਂ ਵੀਰ ਆਪਣੇ ਆ ਦੇਖੋ ਕਹੀਆਂ ਕੁਹੀਆਂ ਸਾਰੀਆਂ ਇਹ ਆਪ ਤਿਆਰ ਕਰਦੇ ਆ ਤੇ ਇਸ ਟਾਈਮ ਲੱਗ ਵੀ ਰਿਹਾ ਆਪਣਾ ਬਾਈ, ਠੀਕ ਹੈ, ਆ ਦੇਖ ਸਕਦੇ ਹੋ ਤੁਸੀਂ। ਤੇ ਉਸ ਤੋਂ ਬਾਅਦ ਅੱਜ ਆਪਾਂ ਇੱਕ ਹੋਰ ਮਿਸਤਰੀ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਲਓ ਜੀ, ਇੱਕ ਹੋਰ ਮਿਸਤਰੀ ਆ ਤੁਹਾਡੇ ਨਾਲ, ਉਹਦੇ ਨਾਲ ਗੱਲ ਕਰਾਉਂਦੇ ਆਪਾਂ। ਹਾਂ ਜੀ, ਛੋਟਾ ਮਿਸਤਰੀ ਸਾਹਿਬ, ਬੋਲੋ।
ਲਓ ਜੀ ਬਾਈ ਜੀ, ਸਾਰਿਆਂ ਨੂੰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਜਿਹੜੇ ਵੀ ਵੀਰ ਆਪਾਂ ਸਤਿਕਾਰਯੋਗ ਵਧੀਆ ਦਿੰਦੇ ਨੇਗੇ, ਜੋ ਫੋਨ ਲਾਉਂਦੇ ਨੇਗੇ, ਉਹ ਬਾਈਆਂ ਨੂੰ ਇੱਕ ਬੇਨਤੀ ਕਰਦਾ ਮੈਂ ਕਿ ਆਪਣਾ ਇੰਸਟਾਗ੍ਰਾਮ ਤੇ YouTube, Facebook ਤੇ ਬਈ ਕੋਈ ਅਕਾਊਂਟ ਹੈ, ਉਹ ਸਾਰੇ ਜਣੇ ਫੋਲੋ ਕਰ ਲਓ ਵਧੀਆ। ਤੇ ਤੁਹਾਡੇ ਹੀ ਸਤਿਕਾਰਯੋਗ ਹੈ, ਆਪਣੀ ਇੰਨੀ ਪ੍ਰਮੋਸ਼ਨ ਕੀਤੀ ਹੈ ਵੀ ਤੁਹਾਡੇ ਸਤਿਕਾਰਯੋਗ ਹੈ। ਤੇ ਆਪਣਾ ਇੰਸਟਾਗ੍ਰਾਮ ਤੇ ਬਈ ਜੀ ਲੋਕੇਸ਼ਨ ਦਿੱਤੀ ਹੋਈ ਹੈ ਆਪਣੀ ਦੁਕਾਨ ਦੀ ਮੈਪ ਤੇ, ਜੇ ਤੁਸੀਂ ਉਹ ਖੋਲ ਕੇ ਜੇ ਆਣਾ ਆਪਣੀ ਦੁਕਾਨ ਤੇ, ਤੁਸੀਂ ਉਹ ਖੋਲ ਕੇ ਆਪਣੀ ਉਹ ਲੋਕੇਸ਼ਨ ਸਿਲੈਕਟ ਕਰਕੇ ਆਪਣੀ ਆਪਣੀ ਦੁਕਾਨ ਤੇ ਸਿੱਧਾ ਆਉਂਦੀ ਹੈ ਕਿ ਤੁਸੀਂ ਉੱਥੇ ਆ ਸਕਦੇ ਹੋ। ਤੇ ਆਪਣੀ ਦੁਕਾਨ ਆ ਨੇੜੇ ਕ੍ਰਿਸ਼ਨਾ ਮੰਦਿਰ, ਬਰੇਟਾ ਮੰਡੀ, ਜ਼ਿਲ੍ਹਾ ਮਾਨਸਾ। ਆਪਣੇ ਲਵੇ ਪੂਰੇ ਵਧੀਆ ਸੰਦ ਤਿਆਰ ਕੀਤੇ ਜਾਂਦੇ ਨੇ ਹੱਥੀਂ। ਤੇ ਬਾਬੇ ਨਾਨਕ ਦੀ ਕਿਰਪਾ ਨਾਲ ਆਪਣੀ ਪੂਰੀ ਵਧੀਆ, ਮਤਲਬ ਕਿ ਮਸ਼ਹੂਰ ਹੈਗੀ ਅੱਜ ਦੇ ਟਾਈਮ 'ਚ ਲੋਹਾ ਵੱਢਣ ਵਾਲੀ। ਤੇ ਬਸ ਆਹੀ ਬੇਨਤੀ ਕਰਦਾ ਬਾਈ ਜੀ, ਵੱਧ ਤੋਂ ਵੱਧ ਆਪਣੀ ਦੁਕਾਨ ਤੇ ਆਓ ਤੇ ਆਪਣੇ ਖੇਤੀਬਾੜੀ ਸੰਦ ਲੈ ਕੇ ਜਾਓ। ਤੇ ਬਾਕੀ ਪਿਆਰ ਦੱਸੋ ਕਿ ਤੁਹਾਨੂੰ ਕਿਵੇਂ ਲੱਗੀ ਕਹੀ ਆਪਣੀ, ਤੇ ਹੋਰ ਖੇਤੀਬਾੜੀ ਸੰਦ ਆਪਾਂ ਨੂੰ ਕਿਵੇਂ ਲੱਗੇ। ਲਓ ਜੀ ਬਾਈ ਜੀ, ਹੁਣ ਆਪਾਂ ਕਹੀ ਦੇ ਬਾਹੇ ਹੈਮਰ ਨਾਲ ਠੋਕਾਂਗੇ ਵਧੀਆ, ਨਾ ਹਿੱਲੇ ਨਾ ਕੁਝ ਹੋਵੇ ਬਾਹੇ ਨੂੰ। ਪਹਿਲਾਂ ਤਾਂ ਬਾਈ ਜੀ ਮੰਗਲੈਲ ਲਾ ਲਿਆ, ਤੇਲ ਲਾ ਕੇ। ਆਹ ਦੇਖੋ ਬਾਈ ਜੀ, ਸਾਰਾ ਬਾਹਾ ਜਾਂਦਾ ਬਾਈ ਜੀ ਕਹੀ ਚ।
ਆਹ ਦੇਖੋ ਬਾਈ ਜੀ, ਕਹੀ ਵੀਰਪਾਲ ਬਰੇਟਾ। ਜਿੱਡਾ ਮਰਜ਼ੀ ਵੱਡਾ ਬਾਹਾਂ ਹੋਵੇ ਬਾਈ ਜੀ, ਨਾ ਬਾਹਾਂ ਛੋਟਾ ਰਵੇ, ਨਾ ਵੱਢਣ ਦੀ ਲੋੜ ਪਵੇ ਬਾਈ ਜੀ। ਸਹੀ ਤਰੀਕੇ ਨਾਲ ਪੀਣ 'ਚ ਪੂਰਾ ਵਧੀਆ ਫਸ ਜਾਂਦਾ ਬਾਈ ਜੀ, ਪੂਰਾ ਵਧੀਆ ਬਾਹਾਂ। ਦੇਖੋ ਬਾਈ ਜੀ, ਨਾਲੇ ਕਹੀ ਪੂਰੀ ਵੱਡੀ ਲੱਗਦੀ ਹੈ ਬਾਈ ਜੀ ਬਾਹੇ ਨਾਲ, ਕਿਉਂਕਿ ਬਾਹੇ ਨਾਲ ਹੀ ਲੁੱਕ ਬਣਦੀ ਹੈ ਬਾਈ ਜੀ ਕਹੀ ਦੀ। ਆਹ ਦੇਖੋ ਬਾਈ ਜੀ। ਲਓ ਜੀ ਬਾਈ ਜੀ, ਅੱਜ ਤੁਹਾਨੂੰ ਦਿਖਾਵਾਂਗੇ ਲੋਹਾ ਵੱਢ ਕੇ ਸਟੀਲ ਦੀ ਕਹੀ ਨਾਲ। ਵੀਰਪਾਲ ਮਿਸਤਰੀ ਦਿਖਾਊਗਾ ਬਾਈ ਜੀ ਤੁਹਾਨੂੰ ਲੋਹਾ ਵੱਢ ਕੇ। ਦੇਖੋ ਬਾਈ ਜੀ, ਲੋਹੇ ਦਾ ਪੱਤਰ ਹੈ ਬਾਈ ਜੀ ਆਹ ਪੂਰਾ ਮੋਟਾ। ਤੇ ਦੇਖੋ ਬਾਈ ਜੀ, ਆਹ ਦੇਖੋ ਬਾਈ ਜੀ, ਕਿੱਡਾ ਵੱਡਾ ਟੱਕ ਵੱਜਿਆ ਬਾਈ ਜੀ ਲੋਹੇ ਦੇ ਪੱਤਰੇ 'ਚ। ਦੇਖੋ ਬਾਈ ਜੀ, ਕੁਛ ਵੀ ਨਹੀਂ ਹੋਇਆ ਬਾਈ ਜੀ। ਦੇਖੋ ਬਾਈ ਜੀ,
ਬਾਈ ਨੂੰ ਪੁੱਛੋ ਵੀ ਕੀ ਬਣਿਆ।
ਇੱਕ ਕਿਵੇਂ ਬਣਿਆ ਬਾਈ?
ਵਧੀਆ ਬਈ।
ਜਿਵੇਂ ਤੁਸੀਂ ਵੀਡੀਓ ਦੇਖੀ ਸੀ ਬਾਈ, ਉਵੇਂ ਹੀ ਹੈ?
ਹਾਂ।
ਪੂਰੀ ਵਧੀਆ ਕੁਆਲਿਟੀ।
ਜਮਾਂ ਇੱਕ
ਉਰੇ ਆ ਕੇ ਤੁਹਾਨੂੰ ਕਿਵੇਂ ਲੱਗਿਆ ਬਾਈ?
ਵਧੀਆ ਲੱਗਿਆ।
ਇੱਕ ਨਾ ਬਾਈ ਵੀਡੀਓ ਦੇ ਵਿੱਚ ਹੋਰ ਵਧੀਆ ਗੱਲ ਆ, ਆਪਾਂ ਨਾਂ ਪਾਉਂਦੇ ਹੁੰਦੇ ਨਾ ਬਾਈ ਨਾ, ਆ ਇੱਕ ਬੱਚਾ ਛੋਟਾ ਜਿਹਾ ਮੈਨੂੰ ਦੇਖ ਕੇ ਰੀਸ ਨਾਲ ਨਾਂ ਪਾਉਣ ਲੱਗ ਗਿਆ ਬਾਈ, ਕਹਿੰਦਾ ਮੈਂ ਹੀ ਪਾਉਂਗਾ, ਹਨਾ ਪੁੱਤ ਓਏ? ਹੈਂ? ਘੈਂਟ ਆ ਯਾਰ ਬੱਚੇ, ਕਿਆ ਬਾਤ ਹੈ।
ਰਤੀਏ ਤੋਂ ਚੱਲ ਕੇ ਆਏ।
ਹਾਂ, ਰਤੀਏ ਤੋਂ ਆਇਆ ਬਾਈ। ਬਾਈ ਤੁਹਾਡਾ ਪਿਆਰ ਹੀ ਹੈ ਹਨਾ ਭਾਈਆਂ ਦਾ, ਵਾਹਿਗੁਰੂ ਦੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਨਾਲ ਹੀ ਮਿਲਦਾ।
ਬਹੁਤ ਸੋਹਣਾ ਕੰਮ ਹੈ ਬਾਈ। ਰਤੀਏ ਤੋਂ ਚੱਲ ਕੇ ਆਏ ਸਪੈਸ਼ਲ ਅਸੀਂ ਕਹੀਆਂ ਲੈਣ ਵਾਸਤੇ ਵੀ।
ਹਾਂ,
ਓਕੇ ਬਾਈ ਜੀ।
ਬਹੁਤ ਵਧੀਆ ਲੱਗਿਆ ਕੰਮ।
ਕਿਵੇਂ ਲੱਗਦਾ ਬਾਈ ਤੁਹਾਨੂੰ ਕੰਮ?
ਬਹੁਤ ਸਿਰਾ ਕੰਮ ਹੈ, ਸਫਾਈ ਦਾ ਤੇ ਪੂਰਾ ਵਧੀਆ ਕੰਮ ਹੈ।
ਓਕੇ ਬਾਈ ਜੀ।
ਬਾਈ ਨੂੰ ਪੁੱਛੋ ਵੀ ਬਾਈ ਕਿਹੜੇ ਪਿੰਡ ਤੋਂ ਆਇਆ।
ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਬਾਈ?
ਹੀਰੋ ਕਲਾਂ।
ਕੀ ਤੋਂ ਬਾਈ?
ਹੀਰੋ ਕਲਾਂ, ਮਾਨਸਾ ਦੇ।
ਓਕੇ ਬਾਈ ਜੀ, ਤੁਹਾਨੂੰ ਕਿਵੇਂ ਲੱਗਿਆ ਬਾਈ ਕੰਮ ਆਪਣਾ?
ਵਧੀਆ, ਇੱਕ ਨੰਬਰ।
ਵਧੀਆ ਲੱਗਿਆ ਬਾਈ? ਓਕੇ ਬਾਈ ਜੀ।
ਹਾਂ।